ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਧਿਆਨ ਨਾਲ ਸੁਣਿਓ ਤੇ ਦੇਖਿਓ। ਇਹ ਵੀਡੀਓ ਜਿਨ੍ਹਾਂ ਨੇ ਰੈਡੀ ਸੂਟਸ ਲੈਣੇ ਆ, ਨਾਪ ਆਪਾਂ ਤੁਹਾਨੂੰ ਵੀਡੀਓ 'ਚ ਮੈਂਸ਼ਨ ਕਰ ਦਾਂਗੇ, ਉਹਨਾਂ ਲਈ ਵੀ ਬਹੁਤ ਫਾਇਦੇਮੰਦ ਹੈ ਤੇ ਜਿਨ੍ਹਾਂ ਨੇ ਨਵੇਂ ਰੈਡੀ ਕਰਵਾਉਣੇ ਆ, ਉਹਨਾਂ ਲਈ ਵੀ ਬਹੁਤ ਹੀ ਡੀਲ ਪ੍ਰਾਈਸ ਹੈ। ਜਿਨ੍ਹਾਂ ਨੇ ਇਹ ਤਿੰਨੇ ਸੂਟ ਰੈਡੀ ਹੀ ਲੈਣੇ ਆ, ਉਹ ਆਪਾਂ ਸਤਾਈ ਹਜ਼ਾਰ ਦੇ ਦੇਣੇ ਆ। ਅਗਰ ਤੁਸੀਂ ਨਵੇਂ ਰੈਡੀ ਕਰਵਾਉਣੇ ਆ, ਤਾਂ ਉਹ ਆਪਾਂ ਤੁਹਾਨੂੰ ਪੈਂਤੀ ਹਜ਼ਾਰ 'ਚ ਤਿੰਨੇ ਸੂਟ ਰੈਡੀ ਕਰਕੇ ਦੇਣੇ ਆ। ਜਿਹੜੇ ਨਵੇਂ ਰੈਡੀ ਕਰਾਂਗੇ, ਉਸ 'ਚ ਆਪਾਂ ਕਿਸੇ ਵੀ ਤਰ੍ਹਾਂ ਦੀ ਕਸਟਮਾਈਜੇਸ਼ਨ ਕਰ ਦਾਂਗੇ, ਬਟ ਜਿਹੜੇ ਸਾਡੇ ਕੋਲ ਰੈਡੀ ਪਏ ਆ, ਜਿਹੜੇ ਆਪਾਂ ਤੁਹਾਨੂੰ ਸਤਾਈ ਹਜ਼ਾਰ ਦੇ ਦੇਣੇ ਆ, ਉਹ ਆਪਾਂ ਬਿਲਕੁਲ ਤੁਹਾਨੂੰ ਡਿਟੋ ਦੇਣੀ ਹੈ। ਸੋ ਸਾਰਿਆਂ ਦਾ ਆਪਾਂ ਨਾਪ ਵੀਡੀਓ 'ਚ ਮੈਂਸ਼ਨ ਕਰ ਦਾਂਗੇ। ਪਹਿਲਾ ਯੈਲੋ ਕਲਰ ਦਾ ਸੂਟ ਹੈ, ਬਹੁਤ ਹੀ ਪਿਆਰਾ ਸੂਟ ਹੈ, ਸਾਰਾ ਫਰੈਸ਼ ਸਟਾਕ ਹੈ। ਦੁਪੱਟੇ ਤੇ ਵੀ ਆਪਾਂ ਬਾਰਡਰ ਵਰਕ ਕੀਤਾ ਹੋਇਆ, ਕੱਟ ਵਰਕ ਫਿਨਿਸ਼ਿੰਗ ਬਾਰਡਰ ਦਿੱਤੀ ਹੋਈ ਹੈ, ਸਲਵਾਰ ਸੂਟ ਹੈ। ਜਿਹੜਾ ਆਪਣਾ ਨੈਕਸਟ ਸੂਟ ਆ ਗਿਆ, ਇਹ ਆਪਾਂ ਜਾਰਜਟ ਫੈਬਰਿਕ 'ਚ ਬਣਾਇਆ ਹੈ, ਫੁੱਲ ਹੈਵੀ ਵਰਕ ਕੀਤਾ ਹੋਇਆ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਪ੍ਰੋਪਰ ਬੁਟੀਕ ਸੂਟ ਆਣਗੇ, ਪ੍ਰੋਪਰ ਫਿਨਿਸ਼ਿੰਗ ਨਾਲ ਰੈਡੀ ਕੀਤੇ ਹੋਏ ਹੈ। ਪਿਓਰ ਜਾਰਜਟ ਫੈਬਰਿਕ ਆਏਗਾ, ਇਸ 'ਚ ਆਪਾਂ ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ, ਬਹੁਤ ਹੀ ਜ਼ਿਆਦਾ ਪਿਆਰਾ ਕੰਮ ਕੀਤਾ ਹੋਇਆ ਹੈ। ਬੋਟਮ 'ਚ ਆਪਾਂ ਇਹ ਨਾਲ ਪੈਂਟ ਬਣਾਈ ਹੋਈ, ਉਹਦੇ ਆਪਾਂ ਪੌਂਚਿਆਂ ਤੇ ਵੀ ਕੰਮ ਕੀਤਾ ਹੋਇਆ। ਨਵੇਂ ਰੈਡੀ ਕਰਵਾਓਗੇ, ਕਲਰ ਵੀ ਕੋਈ ਵੀ ਰੈਡੀ ਕਰਵਾ ਸਕਦੇ ਹੋ, ਆਪਦੇ ਨਾਪ ਦੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰੀ ਡੀਲ ਹੈ, ਸੁਪਰ ਹਿੱਟ ਡੀਲ ਹੈ। ਸੂਟ ਇੱਕ ਤੋਂ ਇੱਕ ਚੜ੍ਹਦਾ ਸੂਟ ਹੈ। ਥਰਡ ਸੂਟ ਆ ਗਿਆ ਆਪਣਾ ਲਾਈਨਾਂ ਵਾਲਾ ਸੂਟ। ਇਹ ਆਪਾਂ ਲੈਵੈਂਡਰ ਕਲਰ 'ਚ ਰੈਡੀ ਕੀਤਾ ਹੈ, ਪਿਓਰ ਨੈਚੁਰਲ ਕਰੇਪ 'ਚ ਰੈਡੀ ਕੀਤਾ। ਸਾਰਾ ਆਪਾਂ ਇਸ 'ਚ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਇਹ ਵੀ ਆਪਾਂ ਸਲਵਾਰ ਨਾਲ ਰੈਡੀ ਕੀਤਾ ਹੋਇਆ, ਪ੍ਰੋਪਰ ਦੁਪੱਟਿਆਂ ਦੀ ਫਿਨਿਸ਼ਿੰਗ ਆਏਗੀ। ਸੋ ਜਲਦੀ ਜਲਦੀ ਇਸ ਡੀਲ ਨੂੰ ਲੈ ਲਓ। ਜਿਨ੍ਹਾਂ ਦੇ ਨਾਪ ਹੈਗੇ, ਉਹ ਤਾਂ ਜਲਦੀ ਹੀ ਬੁੱਕ ਕਰ ਦਿਓ, ਕਿਉਂਕਿ ਸਾਡੇ ਕੋਲ ਇਹ ਸਿੰਗਲ ਸਿੰਗਲ ਸੂਟ ਹੀ।